ਖੁਸ਼ੀ ਤੇ ਗਮੀ ਆਪਣੇ ਨਸੀਬਾਂ ਨਾਲ ਮਿਲਦੀ ਹੈ। ਅਮੀਰੀ ਤੇ ਗਰੀਬੀ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ। ਰੋਣ ਵਾਲੇ ਮਹਿਲਾਂ ਵਿੱਚ ਵੀ ਰੋਂਦੇ ਨੇ ਤੇ ਜੇਕਰ ਕਿਸਮਤ ਵਿੱਚ ਖੁਸ਼ੀਆਂ ਹੋਣ ਤਾਂ ਝੌਂਪੜੀ ਵਿੱਚ ਵੀ ਹਾਸਾ ਗੂੰਜਦਾ ਹੈ। ਰਿਸ਼ਤਾ ਕਦੇ ਖਤਮ ਨਹੀਂ ਹੁੰਦਾ। ਜੇ ਲਫ਼ਜ਼ਾਂ ਤੋਂ ਛੁੱਟ ਜਾਵੇ ਤਾਂ ਅੱਖਾਂ ਵਿੱਚ ਰਹਿ ਜਾਂਦਾ ਹੈ ਤੇ ਜੇਕਰ ਅੱਖਾਂ ਵਿੱਚੋਂ ਛੁੱਟ ਜਾਵੇ ਤਾਂ ਫਿਰ ਯਾਦਾਂ ਵਿੱਚ ਰਹਿ ਜਾਂਦਾ ਹੈ। ਚੱਲਦੀ ਰਹੇਗੀ ਦੁਨੀਆ ਸਾਡੇ ਬਿਨਾਂ ਵੀ। ਇੱਕ ਤਾਰੇ ਦੇ ਟੁੱਟਣ ਨਾਲ ਅਸਮਾਨ ਖਾਲੀ ਨਹੀਂ ਹੋ ਜਾਂਦਾ। ਦੂਸਰਿਆਂ ਦੀਆਂ ਤਕਲੀਫਾਂ ਵਿੱਚ ਆਨੰਦ ਨਾ ਲਓ, ਕਿਤੇ ਰੱਬ ਤੁਹਾਨੂੰ ਉਹ ਤੋਹਫਾ ਨਾ ਦੇ ਦੇਵੇ, ਕਿਉਂਕਿ ਰੱਬ ਤੁਹਾਨੂੰ ਉਹੀ ਦਿੰਦਾ ਹੈ ਜਿਸ ਵਿੱਚ ਤੁਹਾਨੂੰ ਆਨੰਦ ਆਉਂਦਾ ਹੈ। ਜਦੋਂ ਤੋਂ ਲੋਕ ਮੋਬਾਈਲ ਦੇ ਕਰੀਬ ਹੋ ਗਏ ਨੇ, ਉਹ ਇੱਕ ਦੂਜੇ ਨੂੰ ਸਮਾਂ ਦੇਣ ਵਿੱਚ ਓਨੇ ਹੀ ਗਰੀਬ ਹੋ ਗਏ ਨੇ। ਕੰਡਿਆਂ ਦਾ ਚੁਭਣਾ ਤਾਂ ਕੁਝ ਸਮੇਂ ਲਈ ਹੀ ਹੁੰਦਾ ਹੈ, ਪਰ ਸ਼ਬਦਾਂ ਦਾ ਡੰਗਿਆ ਉਮਰ ਭਰ ਰਹਿੰਦਾ ਹੈ। ਇਹੋ ਜਿਹੇ ਇਨਸਾਨ ਬਣੋ ਕਿ ਲੋਕ ਤੁਹਾਡੇ ਆਉਣ ਦੀ ਉਡੀਕ ਕਰਨ, ਤੁਹਾਡੇ ਜਾਣ ਦੀ ਨਹੀਂ। ਬੰਦਾ ਚਾਹੇ ਕਿੰਨਾ ਵੀ ਅਮੀਰ ਹੋ ਜਾਵੇ, ਦਰਦ ਨੂੰ ਕਦੇ ਵੇਚ ਨਹੀਂ ਸਕਦਾ ਤੇ ਸਕੂਨ ਨੂੰ ਕਦੇ ਖਰੀਦ ਨਹੀਂ ਸਕਦਾ। ਨਫ਼ਰਤ ਕਰਕੇ ਐਵੇਂ ਕਿਸੇ ਦੀ ਅਹਿਮੀਅਤ ਨਾ ਵਧਾਓ। ਮੁਆਫ ਕਰਕੇ ਸ਼ਰਮਿੰਦਾ ਕਰਨ ਦਾ ਤਰੀਕਾ ਵੀ ਮਾੜਾ ਨਹੀਂ ਹੁੰਦਾ। ਜ਼ਿੰਦਗੀ ਇੱਕ ਤਮਾਸ਼ਾ ਬਣ ਗਈ ਹੈ। ਜੇ ਕੁਝ ਕਿਹਾ ਜਾਵੇ ਤਾਂ ਵੀ ਬੁਰੇ ਹਾਂ ਤੇ ਜੇ ਕੁਝ ਨਾ ਕਿਹਾ ਜਾਵੇ ਤਾਂ ਵੀ ਬੁਰੇ ਹਾਂ। ਕਹਿੰਦੇ ਨੇ ਰੋਜ਼ ਕਿਸੇ ਦੇ ਘਰ ਜਾਣ ਨਾਲ ਇੱਜ਼ਤ ਘਟ ਜਾਂਦੀ ਹੈ, ਪਰ ਇੱਕ ਰੱਬ ਦਾ ਘਰ ਹੈ ਜਿੱਥੇ ਰੋਜ਼ ਜਾਣ ਨਾਲ ਇੱਜ਼ਤ ਵੱਧ ਜਾਂਦੀ ਹੈ। ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਬਾਤਾਂ ਨਾਲ ਨਹੀਂ, ਸਗੋਂ ਰਾਤਾਂ ਨਾਲ ਲੜਨਾ ਪੈਂਦਾ ਹੈ। ਸਿਰਫ ਉਹੀ ਲੋਕ ਜ਼ਿੰਦਗੀ ਵਿੱਚ ਅਸਫਲ ਹੁੰਦੇ ਨੇ ਜੋ ਸੋਚਦੇ ਤਾਂ ਬਹੁਤ ਨੇ ਪਰ ਕਰਦੇ ਕੁਝ ਵੀ ਨਹੀਂ। ਸਬਰ ਰੱਖਣਾ ਦੁਨੀਆ ਦੇ ਸਾਹਮਣੇ ਰੋਣ ਨਾਲੋਂ ਚੰਗਾ ਹੈ। ਜਦੋਂ ਸਥਿਤੀ ਨੂੰ ਬਦਲਣਾ ਸੰਭਵ ਨਾ ਹੋਵੇ ਤਾਂ ਮਨ ਦੀ ਸਥਿਤੀ ਨੂੰ ਬਦਲ ਦਿਓ, ਸਭ ਕੁਝ ਆਪਣੇ ਆਪ ਬਦਲ ਜਾਵੇਗਾ। ਜੇਕਰ ਕਦੇ ਘਰਦਿਆਂ ਦੁਆਰਾ ਝਿੜਕਿਆ ਜਾਵੇ ਉਦੋਂ ਹੀ ਸੰਭਲ ਜਾਇਓ। ਜੇ ਕਿਤੇ ਸਮੇਂ ਦਾ ਥੱਪੜ ਪਿਆ ਤਾਂ ਝੱਲ ਨਹੀਂ ਪਾਓਗੇ। ਜੇਕਰ ਇਨਸਾਨ ਕੁਝ ਸਿੱਖਣਾ ਚਾਹਵੇ ਤਾਂ ਉਸ ਦੀ ਹਰ ਗਲਤੀ ਉਸ ਨੂੰ ਕੁਝ ਨਾ ਕੁਝ ਜ਼ਰੂਰ ਸਿਖਾਉਂਦੀ ਹੈ। ਜੋ ਬਦਲਿਆ ਜਾ ਸਕਦਾ ਹੈ ਉਸ ਨੂੰ ਬਦਲੋ, ਜੋ ਬਦਲਿਆ ਨਹੀਂ ਜਾ ਸਕਦਾ ਉਸ ਨੂੰ ਸਵੀਕਾਰੋ ਤੇ ਜੋ ਸਵੀਕਾਰ ਨਹੀਂ ਕੀਤਾ ਜਾ ਸਕਦਾ ਉਸ ਤੋਂ ਦੂਰ ਚਲੇ ਜਾਓ, ਪਰ ਆਪਣੇ ਆਪ ਨੂੰ ਖੁਸ਼ ਰੱਖੋ।
ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓ ਕਿ ਤੁਹਾਡਾ ਮਜ਼ਾਕ ਉਡਾਉਣ ਵਾਲੇ ਇੱਕ ਦਿਨ ਖੁਦ ਮਜ਼ਾਕ ਬਣ ਜਾਣ। ਦਿਮਾਗ ਨੂੰ ਹਮੇਸ਼ਾ ਅਜਿਹਾ ਰੱਖਣਾ ਚਾਹੀਦਾ ਹੈ ਕਿ ਮੈਂ ਜੋ ਵੀ ਜਾਣਦਾ ਹਾਂ ਉਹ ਮੈਂ ਕਰਾਂਗਾ ਤੇ ਜੋ ਮੈਨੂੰ ਨਹੀਂ ਪਤਾ ਉਹ ਮੈਂ ਸਿੱਖਾਂਗਾ। ਆਪਣੀ ਜਵਾਨੀ ਨੂੰ ਸੁੱਤੇ ਪਏ ਗੁਜ਼ਾਰਨ ਵਾਲੇ ਬੁਢਾਪੇ ਨੂੰ ਰੋਂਦਿਆਂ ਹੀ ਗੁਜ਼ਾਰਦੇ ਨੇ। ਜਿਨ੍ਹਾਂ ਨੇ ਤੁਹਾਡੇ ਨਾਲ ਬੁਰਾ ਕੀਤਾ ਹੈ, ਉਹਨਾਂ ਨਾਲ ਨਾ ਤਾਂ ਚੰਗਾ ਕਰੋ ਤੇ ਨਾ ਹੀ ਬੁਰਾ, ਬਸ ਉਹਨਾਂ ਤੋਂ ਦੂਰ ਹੋ ਜਾਓ। ਜੀਭ ਤੇ ਸ਼ਬਦ ਹਰ ਕਿਸੇ ਕੋਲ ਹੁੰਦੇ ਨੇ, ਪਰ ਜੋ ਆਪਣੇ ਲਈ ਜਿਉਂਦੇ ਨੇ ਉਹ ਕਹਿ ਲੈਂਦੇ ਨੇ ਤੇ ਜੋ ਆਪਣਿਆਂ ਲਈ ਜਿਉਂਦੇ ਨੇ ਉਹ ਸਹਿ ਲੈਂਦੇ ਨੇ। ਗੁੱਸਾ ਇੱਕ ਅਜਿਹੀ ਅੱਗ ਹੈ ਜੋ ਦੂਜਿਆਂ ਦਾ ਨੁਕਸਾਨ ਕਰੇ ਜਾਂ ਨਾ ਕਰੇ, ਪਰ ਆਪਣੇ ਆਪ ਦਾ ਨੁਕਸਾਨ ਜ਼ਰੂਰ ਕਰ ਦਿੰਦਾ ਹੈ। ਲੋਕ ਆਪਣੀ ਚਤੁਰਾਈ ਤੇ ਮਾਣ ਕਰਦੇ ਰਹਿ ਗਏ, ਉਹ ਸਮਝ ਹੀ ਨਹੀਂ ਸਕੇ ਕਿ ਉਹ ਕੀ ਗੁਆ ਬੈਠੇ। ਜਦੋਂ ਤੁਸੀਂ ਉਚਾਈਆਂ ਦੀਆਂ ਪੌੜੀਆਂ ਚੜ੍ਹ ਰਹੇ ਹੋਵੋ ਤਾਂ ਪਿੱਛੇ ਰਹਿ ਗਏ ਲੋਕਾਂ ਨਾਲ ਚੰਗਾ ਵਿਵਹਾਰ ਕਰੋ, ਕਿਉਂਕਿ ਹੇਠਾਂ ਆਉਂਦੇ ਸਮੇਂ ਇਹ ਰਸਤੇ ਵਿੱਚ ਦੁਬਾਰਾ ਫਿਰ ਮਿਲਣਗੇ। ਆਪਣਾ ਬੋਝ ਆਪ ਚੁੱਕਣਾ ਸਿੱਖੋ। ਜੇਕਰ ਤੁਸੀਂ ਦੂਜਿਆਂ ਦੇ ਭਰੋਸੇ ਬੈਠੇ ਰਹੋਗੇ ਤਾਂ ਕਦੇ ਵੀ ਠੋਕਰ ਖਾ ਸਕਦੇ ਹੋ। ਕਰੇਲੇ ਨਾਲੋਂ ਕੌੜੇ ਲੋਕ ਮੁਸੀਬਤ ਵਿੱਚ ਕੰਮ ਆ ਜਾਂਦੇ ਨੇ ਤੇ ਸ਼ੱਕਰ ਨਾਲੋਂ ਮਿੱਠੇ ਲੋਕ ਸਮਾਂ ਆਉਣ ਤੇ ਧੋਖਾ ਦੇ ਜਾਂਦੇ ਨੇ। ਬਿਨਾਂ ਕਿਸੇ ਮਿਹਨਤ ਦੇ ਸਭ ਕੁਝ ਪ੍ਰਾਪਤ ਕਰਨ ਵਾਲੇ ਨੂੰ ਹੀ ਹੰਕਾਰ ਹੁੰਦਾ ਹੈ। ਮਿਹਨਤ ਨਾਲ ਸੁੱਖ ਪ੍ਰਾਪਤ ਕਰਨ ਵਾਲਾ ਵਿਅਕਤੀ ਦੂਜਿਆਂ ਦੀ ਮਿਹਨਤ ਦਾ ਵੀ ਸਤਿਕਾਰ ਕਰਦਾ ਹੈ। ਜ਼ਿੰਦਗੀ ਵਿੱਚ ਸਭ ਤੋਂ ਵੱਧ ਭਾਗਾਂ ਵਾਲਾ ਉਹੀ ਹੈ ਜਿਸ ਦੇ ਕੋਲ ਭੋਜਨ ਦੇ ਨਾਲ ਭੁੱਖ ਹੈ, ਬਿਸਤਰ ਦੇ ਨਾਲ ਨੀਂਦ ਹੈ ਤੇ ਧਨ ਦੇ ਨਾਲ ਧਰਮ ਹੈ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਘੱਟ ਨਾ ਸਮਝੋ। ਜਿਹੜਾ ਸਮੁੰਦਰ ਸਾਰੀ ਦੁਨੀਆ ਨੂੰ ਡੋਬ ਸਕਦਾ ਹੈ, ਉਹ ਤੇਲ ਦੀ ਇੱਕ ਬੂੰਦ ਨੂੰ ਨਹੀਂ ਡੋਬ ਸਕਦਾ। ਨਕਲੀ ਲੋਕਾਂ ਤੋਂ ਸਾਵਧਾਨ ਰਹੋ। ਪਹਿਲਾਂ ਇਹ ਰੋ ਰੋ ਕੇ ਤੁਹਾਡੇ ਦੁੱਖ ਦਰਦ ਬਾਰੇ ਪੁੱਛਣਗੇ, ਫਿਰ ਹੱਸ-ਹੱਸ ਕੇ ਸਾਰੀ ਦੁਨੀਆ ਨੂੰ ਦੱਸਣਗੇ। ਰਿਸ਼ਤਾ ਉਹਨਾਂ ਨਾਲ ਹੀ ਰੱਖੋ ਜੋ ਸਮਾਂ ਆਉਣ ਤੇ ਸਹਿਯੋਗ ਤੇ ਪਿਆਰ ਦਿਖਾਉਣ, ਨਾ ਕਿ ਔਕਾਤ। ਜਿੱਤਣ ਤੋਂ ਬਾਅਦ ਤਾਂ ਸਾਰੀ ਦੁਨੀਆ ਗਲੇ ਲਾ ਲੈਂਦੀ ਹੈ, ਪਰ ਹਾਰਨ ਤੋਂ ਬਾਅਦ ਜਿਹੜਾ ਗਲੇ ਲਗਾ ਲਵੇ, ਸਿਰਫ ਉਹੀ ਆਪਣਾ ਹੁੰਦਾ ਹੈ। ਖੁਦ ਨੂੰ ਲੋਕਾਂ ਦੀਆਂ ਨਜ਼ਰਾਂ ਵਿੱਚ ਨੀਵਾਂ ਕਰਨਾ ਛੱਡ ਦਿਓ। ਜਿਹੜੇ ਲੋਕ ਤੁਹਾਨੂੰ ਨਾ ਸਮਝਣ, ਉਹਨਾਂ ਨੂੰ ਸਮਝਾਉਣਾ ਛੱਡ ਦਿਓ। ਜੋ ਜਿੰਨਾ ਜ਼ਿਆਦਾ ਸਹਿਣ ਕਰਦਾ ਹੈ, ਉਸ ਨੂੰ ਓਨਾ ਹੀ ਜ਼ਿਆਦਾ ਸਹਿਣ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ।
ਸੁੰਦਰਤਾ ਹਮੇਸ਼ਾ ਦਿਲ ਤੇ ਜ਼ਮੀਰ ਵਿੱਚ ਹੁੰਦੀ ਹੈ। ਲੋਕ ਬਿਨਾਂ ਵਜ੍ਹਾ ਉਸ ਨੂੰ ਸ਼ਕਲ ਤੇ ਕੱਪੜਿਆਂ ਵਿੱਚ ਲੱਭਦੇ ਨੇ। ਸਬੰਧ ਉਸੇ ਆਤਮਾ ਨਾਲ ਜੁੜਦਾ ਹੈ ਜਿਸ ਦਾ ਸਾਡੇ ਨਾਲ ਪਿਛਲੇ ਜਨਮਾਂ ਦਾ ਕੋਈ ਰਿਸ਼ਤਾ ਹੁੰਦਾ ਹੈ, ਨਹੀਂ ਤਾਂ ਦੁਨੀਆ ਦੀ ਇਸ ਭੀੜ ਵਿੱਚ ਕੌਣ ਕਿਸ ਨੂੰ ਜਾਣਦਾ ਹੈ। ਕਿਸੇ ਨੂੰ ਜੇਕਰ ਉਸ ਉੱਪਰ ਲੱਗੇ ਦਾਗ ਸਮੇਤ ਸਵੀਕਾਰ ਕਰ ਸਕਦੇ ਹੋ, ਤਾਂ ਹੀ ਉਸ ਨੂੰ ਆਪਣਾ ਚੰਦ ਕਿਹੋ। ਲਗਾਵ ਤੇ ਜ਼ਖਮ ਜਦੋਂ ਇੱਕ ਹੀ ਸ਼ਖਸ ਤੋਂ ਮਿਲਣ ਤਾਂ ਫਿਰ ਦੂਰੀਆਂ ਹੀ ਬਿਹਤਰ ਹੁੰਦੀਆਂ ਨੇ। ਦੁਨੀਆ ਕਿਵੇਂ ਖੋਹ ਲਵੇਗੀ ਸਾਡੀਆਂ ਖੁਸ਼ੀਆਂ, ਅਸੀਂ ਤਾਂ ਖੁਦ ਹੀ ਆਪਣੀਆਂ ਖੁਸ਼ੀਆਂ ਦੂਜਿਆਂ ਤੇ ਲੁਟਾ ਕੇ ਜਿਉਂਦੇ ਹਾਂ। ਤੁਸੀਂ ਕੇਵਲ ਸੋਚਦੇ ਰਹਿ ਜਾਓਗੇ ਤੇ ਸਭ ਕੁਝ ਖਤਮ ਹੁੰਦਾ ਚਲਿਆ ਜਾਵੇਗਾ। ਸਮਾਂ ਕੀਮਤੀ ਹੈ, ਸੋ ਹੁਣੇ ਤੋਂ ਸ਼ੁਰੂਆਤ ਕਰੋ। ਉਹਨਾਂ ਲੋਕਾਂ ਵੱਲ ਧਿਆਨ ਦਿਓ ਜੋ ਤੁਹਾਡੀ ਜ਼ਿੰਦਗੀ ਵਿੱਚ ਬਣੇ ਰਹਿਣਾ ਚਾਹੁੰਦੇ ਨੇ। ਦੂਜਿਆਂ ਦੀ ਖੁਸ਼ੀ ਲਈ ਅਸੀਂ ਆਪਣੀ ਖੁਸ਼ੀ ਨਹੀਂ ਵੇਖੀ, ਫਿਰ ਵੀ ਲੋਕ ਸਾਨੂੰ ਹੀ ਗਲਤ ਕਹਿੰਦੇ ਨੇ। ਕਿਸੇ ਤੋਂ ਕੋਈ ਸ਼ਿਕਾਇਤ ਨਹੀਂ ਤੇ ਨਾ ਹੀ ਕਿਸੇ ਨਾਲ ਕੋਈ ਝਗੜਾ ਹੈ, ਬਸ ਹੁਣ ਜ਼ਿੰਦਗੀ ਵਿੱਚ ਥੋੜ੍ਹਾ ਇਕੱਲੇ ਚੱਲਣ ਦਾ ਮਨ ਹੈ। ਤਿੰਨ ਚੀਜ਼ਾਂ ਕਦੇ ਵਾਪਸ ਨਹੀਂ ਆਉਂਦੀਆਂ: ਬੋਲੇ ਗਏ ਸ਼ਬਦ, ਬੀਤਿਆ ਹੋਇਆ ਸਮਾਂ ਤੇ ਟੁੱਟਿਆ ਹੋਇਆ ਵਿਸ਼ਵਾਸ। ਜਜ਼ਬਾਤ ਸਮੇਂ ਨਾਲੋਂ ਵੀ ਮਹਿੰਗੇ ਹੁੰਦੇ ਨੇ, ਜੋ ਇਹਨਾਂ ਨੂੰ ਸਮਝੇ ਉਸ ਤੇ ਹੀ ਖਰਚ ਕਰੋ। ਕਿਸੇ ਵਿਅਕਤੀ ਦੇ ਚਿਹਰੇ ਤੇ ਕਦੇ ਵੀ ਨਾ ਜਾਇਓ, ਕਿਉਂਕਿ ਚਿਹਰੇ ਤੋਂ ਵੱਡਾ ਕੋਈ ਨਕਾਬ ਨਹੀਂ ਹੋ ਸਕਦਾ। ਸੋਨਾ ਰੱਖਣ ਲਈ ਇੱਕ ਲਾਕਰ ਮਿਲ ਜਾਵੇਗਾ, ਪੈਸਾ ਰੱਖਣ ਲਈ ਇੱਕ ਬੈਂਕ ਮਿਲ ਜਾਵੇਗੀ, ਪਰ ਦਿਲ ਦੀਆਂ ਗੱਲਾਂ ਨੂੰ ਬਿਆਨ ਕਰਨ ਲਈ ਇੱਕ ਸੱਚਾ ਇਨਸਾਨ ਲੱਭਣਾ ਬਹੁਤ ਔਖਾ ਹੈ। ਜਦੋਂ ਕਿਸੇ ਰਿਸ਼ਤੇ ਵਿੱਚ ਜ਼ਿੱਦ ਤੇ ਆਕੜ ਆ ਜਾਵੇ ਤਾਂ ਇਹ ਦੋਵੇਂ ਜਿੱਤ ਜਾਂਦੇ ਨੇ, ਪਰ ਉਹ ਰਿਸ਼ਤਾ ਹਾਰ ਜਾਂਦਾ ਹੈ। ਮਹਿੰਗੇ ਕੱਪੜੇ ਕਿਸੇ ਦੇ ਸਰੀਰ ਨੂੰ ਤਾਂ ਲੁਕਾ ਸਕਦੇ ਨੇ, ਪਰ ਸਸਤੀ ਸੋਚ ਫਿਰ ਵੀ ਦਿਖ ਹੀ ਜਾਂਦੀ ਹੈ। ਇਹ ਵੀ ਚੰਗਾ ਹੈ ਕਿ ਇਹ ਦਿਲ ਸਿਰਫ ਸੁਣਦਾ ਹੈ, ਜੇ ਕਿਤੇ ਬੋਲਦਾ ਹੁੰਦਾ ਤਾਂ ਸੱਚੀਓਂ ਕਿਆਮਤ ਹੋ ਜਾਂਦੀ। ਸਟੇਟਸ ਜ਼ਿੰਦਗੀ ਦਾ ਹੋਵੇ ਜਾਂ ਫਿਰ ਮੋਬਾਈਲ ਦਾ, ਅਜਿਹਾ ਰੱਖੋ ਕਿ ਲੋਕ ਨਕਲ ਕਰਨ ਲਈ ਮਜਬੂਰ ਹੋ ਜਾਣ। ਦਿਖਾਉਣ ਨਾਲੋਂ ਬਿਹਤਰ ਹੈ ਛੁਪਾ ਕੇ ਰੱਖੋ ਦਰਦ, ਗੁੱਸਾ, ਪਿਆਰ, ਰਿਸ਼ਤਾ ਤੇ ਜਜ਼ਬਾਤ।
ਜੋ ਬੁਰਾ ਲੱਗੇ ਉਸ ਨੂੰ ਛੱਡ ਦਿਓ, ਉਹ ਭਾਵੇਂ ਸੋਚ ਹੋਵੇ, ਕਰਮ ਹੋਣ ਜਾਂ ਕੋਈ ਵਿਅਕਤੀ। ਇਹ ਦੁਨੀਆ ਬੜੀ ਅਜੀਬ ਹੈ। ਬੇਸ਼ਰਮ ਨੂੰ ਸੋਹਣਾ, ਧੋਖੇਬਾਜ਼ਾਂ ਨੂੰ ਬੁੱਧੀਮਾਨ ਤੇ ਨੇਕ ਬੰਦੇ ਨੂੰ ਮੂਰਖ ਸਮਝਦੀ ਹੈ। ਜੇਕਰ ਤੁਸੀਂ ਸੱਚ ਬੋਲਦੇ ਹੋ ਤਾਂ ਤੁਹਾਨੂੰ ਕੁਝ ਵੀ ਯਾਦ ਰੱਖਣ ਦੀ ਲੋੜ ਨਹੀਂ ਪੈਂਦੀ। ਜੇਕਰ ਦਿਮਾਗ ਠੰਡਾ ਹੋਵੇ ਤਾਂ ਫੈਸਲੇ ਗਲਤ ਨਹੀਂ ਹੁੰਦੇ ਤੇ ਜੇਕਰ ਬੋਲੀ ਮਿੱਠੀ ਹੋਵੇ ਤਾਂ ਆਪਣੇ ਦੂਰ ਨਹੀਂ ਹੁੰਦੇ। ਸੱਚ ਦੀ ਰੇਲ ਗੱਡੀ ਵਿੱਚ ਬੈਠੋਗੇ ਤਾਂ ਦਰਦਾਂ ਦੇ ਸਟੇਸ਼ਨ ਤਾਂ ਆਉਣਗੇ ਹੀ। ਸਾਡਾ ਦਰਦ ਕਿਸੇ ਦੇ ਹੱਸਣ ਦੀ ਵਜ੍ਹਾ ਹੋ ਸਕਦਾ ਹੈ, ਪਰ ਸਾਡਾ ਹਾਸਾ ਕਿਸੇ ਦੇ ਦਰਦ ਦਾ ਕਾਰਨ ਨਹੀਂ ਬਣਨਾ ਚਾਹੀਦਾ। ਸੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।